ਸਭ ਤੋਂ ਪਹਿਲਾਂ ਅਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਆਪਣਾ ਸਿਮਰਨ ਕਰਨ ਵਾਸਤੇ ਭੇਜਿਆ ਸੀ, ਆਪਣੇ ਨਾਲ ਮਿਲਾਪ ਕਰਨ ਵਾਸਤੇ ਭੇਜਿਆ ਸੀ। ਪਰ ਇੱਥੇ ਆ ਕੇ ਅਸੀਂ ਸੰਸਾਰਿਕ ਪਦਾਰਥਾਂ ਵਿੱਚ ਲੱਗ ਕੇ ਆਪਣਾ ਜੀਵਨ ਗੁਆ ਰਹੇ ਹਾਂ। ਅਸੀਂ ਉਸ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਜਿਸ ਨੇ ਇਸ ਸੰਸਾਰ ਦੇ ਉੱਤੇ ਸਾਨੂੰ ਭੇਜਿਆ ਹੈ। ਤਾਂ ਗੁਰੂ ਸਾਹਿਬ ਆਪਣੇ ਸੱਚ ਨੂੰ ਬਿਆਨ ਸਾ ਕਰਦੇ ਹੋਏ ਸਾਡੇ ਸਾਹਮਣੇ ਰੱਖਦੇ ਹਨ ਕਿ ਉਹ ਸੱਚ ਕੇਵਲ ਪਰਮਾਤਮਾ ਹੈ, ਉਸ ਦੇ ਨਾਲ ਹੀ ਅਸੀਂ ਮਿਲਣਾ ਹੈ, ਉਸ ਦਾ ਸਿਮਰਨ ਕਰਨਾ ਹੈ, ਉਸ ਦੀ ਯਾਦ ਆਪਣੇ ਮਨ ਵਿੱਚ ਵਸਾ ਕੇ ਅਸੀਂ ਇਸ ਕੀਮਤੀ ਜਨਮ ਦਾ ਲਾਹਾ ਲੈਣਾ ਹੈ। ਤਾਂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਿਲਾ ਪਹਿਲਾ ਦੇ ਅੰਦਰ ਗੁਰੂ ਸਾਹਿਬ ਫਰਮਾ ਰਹੇ ਹਨ, ਜਾਲੋ ਐਸੀ ਰੀਤ ਜਿਤ ਮੇ ਪਿਆਰਾ ਵਿਸਰੇ। ਕਹਿ ਰਹੇ ਨੇ ਕਿ ਇਸ ਤਰ੍ਹਾਂ ਦੀ ਰੀਤ, ਕਹਿੰਦੇ ਨੇ ਕਿ ਜਲ ਜਾਵੇ ਜਿਸ ਦੇ ਨਾਲ ਮੇਰਾ ਉਹ ਪਿਆਰਾ ਵਾਹਿਗੁਰੂ, ਉਹ ਪ੍ਰਭੂ ਮੈਨੂੰ ਭੁੱਲ ਜਾਵੇ, ਕਿਤੇ ਇਹ ਨਾ ਹੋਵੇ ਕਿ ਮੇਰੇ ਮਨ ਦੇ ਵਿੱਚ ਯਾਦ ਹੀ ਨਾ ਆਵੇ। ਤਾਂ ਗੁਰੂ ਸਾਹਿਬ ਫਰਮਾ ਰਹੇ ਹਨ, ਨਾਨਕ ਸਾਈ ਭਲੀ ਪ੍ਰੀਤ। ਕਹਿੰਦੇ ਕਿ ਉਹ ਪ੍ਰੀਤ ਭਲੀ ਹੈ, ਉਹ ਪਿਆਰ ਚੰਗਾ ਹੈ, ਜਿਤ ਸਾਹਿਬ ਸੇਤੀ ਪਤ ਰਹੇ, ਕਿ ਜਿਸ ਦੇ ਨਾਲ ਮਿਲਣ ਦੇ ਨਾਲ ਉਹ ਸਾਹਿਬ ਦੇ ਨਾਲ ਸਾਡੀ ਇੱਜ਼ਤ ਬਣੀ ਰਹਿੰਦੀ ਹੈ। ਤਾਂ ਗੁਰੂ ਸਾਹਿਬ ਫਰਮਾ ਰਹੇ ਹਨ, ਹਰਿ ਇਕੋ ਦਾਤਾ ਸੇਵੀਏ ਹਰ ਇੱਕ ਧਿਆਈਏ। ਫਰਮਾ ਰਹੇ ਹਨ ਕਿ ਉਸ ਇੱਕ ਨੂੰ ਅਸੀਂ ਸੇਵਨਾ ਹੈ, ਉਸ ਨੂੰ ਯਾਦ ਕਰਨਾ ਹੈ, ਉਸ ਦਾ ਸਿਮਰਨ ਕਰਨਾ ਹੈ। ਹਰ ਇੱਕ ਧਿਆਈਏ, ਉਸੇ ਇੱਕ ਨੂੰ ਹੀ ਅਸੀਂ ਆਪਣੇ ਧਿਆਨ ਦੇ ਅੰਦਰ ਬਿਠਾਉਣਾ ਹੈ। ਤਾਂ ਗੁਰੂ ਨਾਨਕ ਦੇਵ ਜੀ ਵੀ ਫਰਮਾਨ ਕਰਦੇ ਹਨ ਕਿ ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕੰਨ ਕਾਮਾ। ਫਰਮਾ ਰਹੇ ਹਨ ਕਿ ਉਸ ਇੱਕ ਨਾਮ ਨੂੰ ਅਸੀਂ ਜਪਣਾ ਹੈ। ਤੇ ਕਹਿੰਦੇ ਨੇ ਜੋ ਵੀ ਸੰਸਾਰ ਦੇ ਕੰਮ ਨੇ ਇਹ ਨਿਫਲ ਹਨ, ਤਾਂ ਇੱਕੋ ਪਰਮਾਤਮਾ ਸੱਚ ਹੈ ਜਿਸ ਦਾ ਅਸੀਂ ਸਿਮਰਨ ਆਪਣੇ ਹਿਰਦੇ ਦੇ ਅੰਦਰ ਕਰਨਾ ਹੈ। ਤਾਂ ਗੁਰੂ ਸਾਹਿਬ ਕਹਿੰਦੇ ਹਨ, ਹਰਿ ਇਕੋ ਦਾਤਾ ਮੰਗੀਐ ਮਨ ਚਿੰਦਿਆ ਪਾਈਐ। ਕਹਿੰਦੇ ਨੇ ਕਿ ਉਸ ਇੱਕ ਦਾਤੇ ਨੂੰ ਹੀ ਅਸੀਂ ਮੰਗਣਾ ਹੈ, ਉਸ ਮਾਲਕ ਦੇ ਨਾਮ ਨੂੰ ਹੀ ਮੰਗਣਾ ਹੈ ਤੇ ਮਨ ਚਿੰਦਿਆ ਫਲ ਪਾਈਐ, ਕਿ ਅਸੀਂ ਮਨ ਚਿੰਦਿਆ ਜੋ ਵੀ ਸਾਡੇ ਮਨ ਦੇ ਅੰਦਰ ਇੱਛਾ ਹੁੰਦੀ ਹੈ ਉਹ ਮਾਲਕ ਸਾਡੀ ਪੂਰੀਆਂ ਕਰਦਾ ਰਹਿੰਦਾ ਹੈ। ਅਸੀਂ ਉਸ ਤੋਂ ਇੱਕ ਨਾਮ ਦੀ ਮੰਗ ਕਰਨੀ ਹੈ। ਕਹਿੰਦੇ ਨੇ ਅਸੀਂ ਜੋ ਜੋ ਵੀ ਮੰਗਦੇ ਹਾਂ ਤਾਂ ਗੁਰੂ ਸਾਹਿਬ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ। ਫਰਮਾਨ ਹਨ, ਤੁਧ ਬਿਨ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਐ ਉਤਰੇ ਮਨ ਕੀ ਭੁੱਖ। ਕਹਿੰਦੇ ਨੇ ਕਿ ਤੇਰੇ ਤੋਂ ਬਿਨਾਂ ਜੋ ਵੀ ਅਸੀਂ ਮੰਗ ਰਹੇ ਹਾਂ, ਅਸੀਂ ਦੁੱਖ ਮੰਗ ਰਹੇ ਹਾਂ, ਸਿਰ ਦੁੱਖਾਂ ਕੇ ਦੁੱਖ। ਕਹਿ ਰਹੇ ਹਨ ਦੇ ਨਾਮ ਸੰਤੋਖੀਐ, ਕਿ ਹੇ ਮਾਲਕ ਮੈਨੂੰ ਆਪਣਾ ਨਾਮ ਬਖਸ਼ ਜਿਸ ਦੇ ਨਾਲ ਮੇਰੇ ਮਨ ਨੂੰ ਸੰਤੋਖ ਆ ਜਾਵੇ, ਮੇਰੇ ਮਨ ਨੂੰ ਸ਼ਾਂਤੀ ਆ ਜਾਵੇ। ਤਾਂ ਉਤਰੇ ਮਨ ਕੀ ਭੁੱਖ, ਕਿ ਇੱਥੋਂ ਤੱਕ ਕਿ ਮੇਰੇ ਮਨ ਦੀ ਸਾਰੀ ਭੁੱਖ ਵੀ ਉਤਰ ਜਾਏ। ਤਾਂ ਉਸ ਨਾਮ ਦੇ ਦੁਆਰਾ ਸਾਡੇ ਮਨ ਦੀਆਂ ਸਾਰੀਆਂ ਤ੍ਰਿਸ਼ਨਾਵਾਂ, ਇੱਛਾਵਾਂ ਸਭ ਖਤਮ ਹੋ ਜਾਂਦੀਆਂ ਹਨ। ਤਾਂ ਅਸੀਂ ਉਸ ਇੱਕ ਨੂੰ ਯਾਦ ਕਰਨਾ ਹੈ। ਤਾਂ ਗੁਰੂ ਸਾਹਿਬ ਫਰਮਾ ਰਹੇ ਹਨ, ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਕਹਿੰਦੇ ਹਨ ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਆਪ ਫਰਮਾਨ ਕਰ ਰਹੇ ਹਨ ਕਿ ਜੇ ਅਸੀਂ ਕਿਸੇ ਹੋਰ ਪਾਸੋਂ ਮੰਗਾਂਗੇ ਤਾਂ ਸਾਡੀ ਇੱਜ਼ਤ ਖਤਮ ਹੋ ਜਾਵੇਗੀ, ਤਾਂ ਲਾਜ ਸਾਡੀ ਮਰ ਜਾਵੇਗੀ, ਤਾਂ ਉਸ ਪਾਸੋਂ ਸਾਨੂੰ ਮਿਲੇਗਾ ਵੀ ਨਹੀਂ। ਅਸੀਂ ਉਸ ਇੱਕ ਦਾਤੇ ਨੂੰ, ਉਸ ਮਾਲਕ ਨੂੰ, ਉਸ ਇੱਕ ਤੋਂ ਹੀ ਮੰਗਣਾ ਹੈ, ਤਾਂ ਕਿ ਸਾਡੀ ਹਮੇਸ਼ਾ ਹੀ ਇੱਜ਼ਤ ਕਾਇਮ ਰਹੇਗੀ। ਤਾਂ ਗੁਰੂ ਸਾਹਿਬ ਕਹਿੰਦੇ ਜਿਨ ਸੇਵਿਆ ਤਿਨ ਫਲ ਪਾਇਆ। ਕਹਿੰਦੇ ਨੇ ਜਿਨ੍ਹਾਂ ਨੇ ਉਸ ਮਾਲਕ ਨੂੰ ਸਿਮਰਿਆ ਹੈ, ਉਸ ਨੂੰ ਯਾਦ ਕੀਤਾ ਹੈ, ਆਪਣੇ ਹਿਰਦੇ ਦੇ ਅੰਦਰ ਵਸਾਇਆ ਹੈ, ਤਿਨ ਫਲ ਪਾਇਆ। ਕਹਿੰਦੇ ਉਹਨਾਂ ਨੇ ਉਹ ਫਲ ਪ੍ਰਾਪਤ ਕੀਤਾ ਹੈ। ਕਹਿੰਦਾ ਤਿਸ ਜਨ ਕੀ ਸਭ ਭੁੱਖ ਗਵਾਈਐ। ਕਹਿੰਦੇ ਉਹਨਾਂ ਜਨਾਂ ਦੀ ਹਮੇਸ਼ਾ ਲਈ ਮਨ ਦੀ ਭੁੱਖ ਖਤਮ ਹੋ ਜਾਂਦੀ ਹੈ, ਮਨ ਦੇ ਅੰਦਰ ਕੋਈ ਤ੍ਰਿਸ਼ਨਾ, ਕੋਈ ਇੱਛਾ ਹੀ ਨਹੀਂ ਰਹਿ ਜਾਂਦੀ। ਤਾਂ ਗੁਰੂ ਸਾਹਿਬ ਆਪਣੀ ਬਾਣੀ 'ਚ ਫਰਮਾਨ ਕਰ ਰਹੇ ਹਨ, ਨਾਨਕ ਤਿਨ ਵਿਟੂ ਵਾਰਿਆ, ਜਿਨ ਅਨਦਿਨ ਹਿਰਦੇ ਹਰਿ ਨਾਮ ਧਿਆਏ। ਫਰਮਾ ਰਹੇ ਹਨ ਕਿ ਗੁਰੂ ਸਾਹਿਬ ਕਹਿੰਦੇ ਹਨ ਉਹ ਉਹਨਾਂ ਤੋਂ ਸਦਕੇ ਜਾਂਦੇ ਹਨ ਜਿਨ੍ਹਾਂ ਨੇ ਆਪਣੇ ਹਿਰਦੇ ਦੇ ਅੰਦਰ ਉਸ ਮਾਲਕ ਦੇ ਨਾਮ ਨੂੰ ਧਿਆਇਆ ਹੈ, ਉਸ ਨੂੰ ਯਾਦ ਕੀਤਾ ਹੈ। ਅਸੀਂ ਜੀਵ ਉਸੇ ਮਾਲਕ ਦਾ ਸਿਮਰਨ ਕਰਨਾ ਹੈ। ਤਾਂ ਗੁਰੂ ਸਾਹਿਬ ਨੇ ਸਾਨੂੰ ਆਪਣਾ ਰੂਹਾਨੀ ਤਜਰਬਾ ਸਾਡੇ ਸਾਹਮਣੇ ਰੱਖਿਆ ਹੈ ਕਿ ਅਸੀਂ ਉਸ ਇੱਕ ਨੂੰ ਯਾਦ ਰੱਖਣਾ ਹੈ, ਅਸੀਂ ਉਸੇ ਇੱਕ ਦਾ ਹੀ ਸਿਮਰਨ ਕਰਨਾ ਹੈ। ਕਹਿੰਦੇ ਕਿ ਜੋ ਵੀ ਅਸੀਂ ਸੰਸਾਰ ਦੇ ਉੱਤੇ ਕਰ ਰਹੇ ਹਾਂ ਤਾਂ ਦੁਨਿਆਵੀ ਤੌਰ 'ਤੇ ਇਹਨਾਂ ਵਿੱਚੋਂ ਸਾਡੇ ਨਾਲ ਕੋਈ ਵੀ ਵਸਤੂ ਜਾਣ ਵਾਲੀ ਨਹੀਂ ਹੈ। ਅਸੀਂ ਉਸੇ ਇੱਕ ਦਾ ਸਿਮਰਨ ਕਰਨਾ ਹੈ, ਉਸੇ ਨੂੰ ਯਾਦ ਕਰਨਾ ਹੈ, ਉਸ ਦੇ ਨਾਲ ਮਿਲ ਕੇ ਅਸੀਂ ਆਪਣੇ ਅੰਦਰੋਂ ਉਹ ਸ਼ਾਂਤੀ, ਉਹ ਸੁੱਖ, ਉਹ ਆਨੰਦ ਪ੍ਰਾਪਤ ਕਰ ਸਕਦੇ ਹਾਂ। ਤਾਂ ਗੁਰੂ ਨਾਨਕ ਦੇਵ ਜੀ ਦੇ ਇਸ ਉਪਦੇਸ਼ ਤੋਂ ਲਾਭ ਉਠਾ ਕੇ, ਇਸ ਉਪਦੇਸ਼ ਨੂੰ ਆਪਣੇ ਹਿਰਦੇ ਦੇ ਅੰਦਰ ਵਸਾ ਕੇ ਅਸੀਂ ਆਪਣੇ ਮਾਨਸ ਜਨਮ ਦਾ ਲਾਹਾ ਲੈ ਕੇ ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਤਾਂ ਆਓ ਗੁਰੂ ਸਾਹਿਬ ਦੇ ਇਸ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਈਏ ਅਤੇ ਉਸ ਮਾਲਕ ਨੂੰ ਆਪਣੇ ਹਿਰਦੇ ਦੇ ਅੰਦਰ ਧਿਆਈਏ ਅਤੇ ਉਸ ਸੱਚ ਨਾਲ ਮਿਲਾਪ ਕਰਕੇ ਸਦਾ ਲਈ ਆਵਾਗਮਨ ਦੇ ਚੱਕਰ ਤੋਂ ਬਚ ਸਕਦੇ ਹਾਂ ਜੀ।